ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ shambuborder ਵਿਖੇ। ਸੁਪਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਕਿ ਆਮ ਲੋਕਾਂ ਨੂੰ ਸੁਵਿਧਾਵਾਂ ਦਿੱਤੀ ਜਾਣ, ਰਸਤੇ ਖੋਲ੍ਹੇ ਜਾਣ shambuborder ਦੇ। shambuborder ਦੇ ਉੱਤੇ ਖੜ੍ਹੇ ਹਾਂ, ਤੁਸੀਂ ਦੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ। ਪਿਛਲੇ ਲੰਮੇ ਸਮੇਂ ਤੋਂ ਆਦੇਸ਼ ਜਾਰੀ ਹੋ ਚੁੱਕੇ ਨੇ, ਹਾਈ ਕੋਰਟ ਵੱਲੋਂ ਵੀ ਆਦੇਸ਼ ਜਾਰੀ ਹੋਏ ਸਨ। ਹੁਣ ਜਿਹੜਾ ਕਿ ਸੁਪਰੀਮ ਕੋਰਟ ਨੇ ਵੀ ਫੈਸਲਾ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਕਮੇਟੀ ਗਠਿਤ ਕਰਕੇ ਜਿਹੜੇ ਰਸਤੇ ਖੋਲ੍ਹਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾਵੇ। ਕਿਸਾਨ ਸਾਡੇ ਨਾਲ ਮੌਜੂਦ ਨੇ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਪੱਖ ਕੀ ਹੈ ਜੇਕਰ ਰਸਤੇ ਖੋਲ੍ਹਦੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਸੁਪਰੀਮ ਕੋਰਟ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਰਸਤੇ ਖੋਲ੍ਹੇ ਜਾਣ?
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਮਨਜੀਤ ਸਿੰਘ ਕੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਆਰਡਰ ਆਇਆ ਹੈਗਾ ਮਾਨਯੋਗ ਸੁਪਰੀਮ ਕੋਰਟ ਦਾ, ਉਹਦੇ 'ਚ ਇਹ ਚੀਜ਼ ਹੈ ਜਿਹੜਾ ਉਹਨਾਂ ਨੇ ਕਿਹਾ ਵੀ ਅੰਸ਼ਕ ਤਰੀਕੇ ਨਾਲ ਕਮੇਟੀ ਬਣਾ ਕੇ ਰਸਤੇ ਖੋਲ੍ਹੇ ਜਾਣ। ਅੰਸ਼ਕ ਦਾ ਮਤਲਬ ਹੈ ਵੀ ਕੁਛ ਥਾਂ ਦੇਈ ਜਾਵੇ, ਵੀ ਸਾਈਡ ਦੇ ਵਿੱਚ ਜਿੱਥੇ ਪੈਦਲ ਬੰਦਾ ਲੰਘ ਸਕੇ ਜਾਂ ਸਕੂਟਰ ਲੰਘ ਸਕੇ, ਟੂ ਵੀਲਰ ਤੱਕ ਹੁੰਦਾ। ਪਰ ਉਹ ਤੋਂ ਬਾਅਦ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਜਿਹੜਾ ਕਿਹਾ ਹੈਗਾ ਵੀ ਨਾਲ ਐਂਬੂਲੈਂਸ ਨੂੰ ਲੰਘਣ ਦਿਆ ਜਾਵੇ, ਸੀਨੀਅਰ ਸਿਟੀਜ਼ਨ ਨੂੰ ਲੰਘਣ। ਉਹਦੇ 'ਚ ਮੈਂ ਮਾਨਯੋਗ ਜੱਜ ਸਾਹਿਬ ਨੂੰ ਕਹਿਣਾ ਚਾਹੂੰਗਾ ਵੀ ਜੱਜ ਸਾਹਿਬ, ਸਿਰਫ ਇਹ ਦੋ ਤਿੰਨ ਚੀਜ਼ਾਂ ਦਾ ਆਪਾਂ ਨੂੰ ਦੇਖ ਗਿਆ, ਪਰ ਜਿਹੜੇ ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰਾਂ ਦਾ ਨੁਕਸਾਨ ਹੋਇਆ ਉਹਦੇ ਤੇ ਕਿਉਂ ਨਹੀਂ ਤੁਸੀਂ ਗੱਲ ਕਰ ਰਹੇ ਹੈਗੇ? ਜਿਹੜੇ ਬੱਚਿਆਂ ਦਾ ਪੜ੍ਹਨ ਲਿਖਣ ਦਾ ਜਾਂ ਨੌਕਰੀ ਪੇਸ਼ੇ ਵਾਲਾ ਨੁਕਸਾਨ, ਉਹਨਾਂ ਬਾਰੇ ਕਿਉਂ ਨਹੀਂ ਸੋਚ ਰਹੇ? ਤੁਸੀਂ ਇਹ ਜਿਹੜੀਆਂ ਗੱਲਾਂ ਕਰ ਰਹੇ ਹੋ ਵੀ ਕੁਛ ਰਸਤਾ ਖੋਲ੍ਹਿਆ ਜਾਵੇ, ਤੁਸੀਂ ਉਹਦੀ ਬਜਾਏ ਆਰਡਰ ਇਹ ਦਿਓ ਵੀ ਰਸਤਾ ਜਿੱਦਾਂ ਮਾਨਯੋਗ ਹਾਈ ਕੋਰਟ ਨੇ ਪਹਿਲਾਂ ਕਿਹਾ ਸੀਗਾ ਵੀ ਕਿਸਾਨਾਂ ਨੂੰ delhi ਥਾਂ ਦਿਓ, ਕਿਸਾਨਾਂ ਨੇ ਹਰਿਆਣੇ 'ਚੋਂ ਲੰਘਣਾ ਹੈ। ਪਹਿਲਾਂ ਸੁਪਰੀਮ ਕੋਰਟ ਦਾ ਵੀ ਇੱਕ ਬੈਚ ਨੇ, ਸਿੰਗਲ ਬੈਚ ਨੇ ਇਹ ਆਰਡਰ ਆਪਣਾ ਬਰਬਰੀ ਫੈਸਲਾ ਕਰਿਆ ਸੀਗਾ ਜਦੋਂ ਮਾਨਯੋਗ ਹਾਈ ਕੋਰਟ ਦਾ ਆਇਆ, ਵੀ ਉਹ ਫੈਸਲੇ ਨੂੰ ਬਰਕਰਾਰ ਰੱਖਦੇ ਹੋਏ ਵੀ ਇਹਨਾਂ ਨੂੰ delhi ਜੰਤਰ ਮੰਤਰ ਦੀ ਥਾਂ ਦਿਓ, ਉੱਥੇ ਬਹਿ ਕੇ ਆਪਣਾ ਪ੍ਰੋਟੈਸਟ ਕਰਨ। ਤੁਸੀਂ ਨਹੀਂ ਉਹ ਚੀਜ਼ ਕਰਨੀ ਤਾਂ ਸਰਕਾਰ ਨੂੰ ਕਟਹਿਰੇ 'ਚ ਖੜ੍ਹੀ ਕਰੋ, ਜਿਹਦੇ ਬਾਰੇ ਤੁਹਾਨੂੰ ਪਤਾ ਹੈ। ਉਹਨਾਂ ਬੰਦਿਆਂ ਨੂੰ ਕਟਹਿਰੇ 'ਚ ਖੜ੍ਹੇ ਕਰੋ ਜਿਨ੍ਹਾਂ ਨੇ ਸਾਡੇ 'ਤੇ ਗੋਲੀਆਂ ਚਲਾਈਆਂ, ਸਾਡੇ ਬੱਚੇ ਸ਼ਹੀਦ ਕਰੇ, ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੂੰ ਵੀ ਤੁਸੀਂ ਇਹ ਕਾਹਤੋਂ ਕਰਿਆ। ਇਹ ਦੇਸ਼ ਦੇ ਕਿਸਾਨ ਨੇ, Punjab ਸੂਬੇ ਦੇ, ਹਰਿਆਣੇ ਦੇ ਜਿਹੜੇ ਫੱਟੜ ਹੋਏ ਨੇ। ਉਹ ਤੋਂ ਬਾਅਦ ਸਾਡੀਆਂ ਮੰਗਾਂ ਉਹ ਖੁਦ ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਿ ਸਕਦੇ ਆ ਜਾਂ ਖੇਤੀਬਾੜੀ ਮੰਤਰੀ ਨੂੰ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਦਾ ਮਸਲਾ ਹੱਲ ਕਰੋ, ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਕਾਹਤੋਂ ਨਹੀਂ ਤੁਸੀਂ ਕਰ ਰਹੇ?
ਜੇਕਰ 22 ਤਾਰੀਖ ਦਾ ਸਮਾਂ ਦਿੱਤਾ ਗਿਆ, 22 ਤਰੀਕ ਤੱਕ ਕੋਈ ਅਗਰ ਫੈਸਲਾ ਲਿਆ ਜਾਂਦਾ ਹੈ ਕਿ ਦੋ ਪਹੀਆ ਵਾਹਨ ਜਾਂ ਐਂਬੂਲੈਂਸ ਜਾਂ ਬਜ਼ੁਰਗਾਂ ਨੂੰ ਕਿਤੇ ਜਾਣ ਲਈ ਇੱਥੋਂ ਰਸਤਾ ਦਿੱਤਾ ਜਾਵੇ, ਤਾਂ ਤੁਹਾਡਾ ਕੀ ਰੁਖ ਹੋਏਗਾ? ਤੁਸੀਂ ਅੱਗੇ ਵਧੋਗੇ ਜਾਂ ਫਿਰ ਤੁਸੀਂ ਇਹਦੇ ਨਾਲ ਸਹਿਮਤੀ ਪ੍ਰਗਟਾਓਗੇ?
ਅਸੀਂ ਤਾਂ ਕਹਿੰਦੇ ਆ ਜੀ ਵੀ ਦੋ ਪਹੀਆਂ ਨੂੰ ਕਿਉਂ ਜਾਂ ਚਾਰ ਪਹੀਆਂ ਨੂੰ, ਅਸੀਂ ਕਹਿੰਦੇ ਵੀ ਟੋਟਲੇ ਬੈਰੀਕੇਡ ਖੋਲ੍ਹੇ ਜਾਣ, ਸਾਰੇ ਅੱਗੇ ਜਾਂਦੇ ਹੋਣ, ਸਾਰਿਆਂ ਦਾ ਕਾਰੋਬਾਰ ਚੱਲੇ। ਅਸੀਂ ਉਹਦਾ ਵਿਰੋਧ ਕਾਹਤੋਂ ਕਰਾਂਗੇ? ਨਹੀਂ ਕਰਾਂਗੇ। ਅਸੀਂ ਤਾਂ ਕਹਿੰਦੇ ਵੀ ਸਾਰਿਆਂ ਨੂੰ ਜਾਣ ਦਿਆ ਜਾਵੇ। ਸਾਨੂੰ ਅਸੀਂ ਖੁਦ ਜਾ ਕੇ delhi ਜਾਣਾ ਚਾਹੁੰਦੇ ਹਾਂ, ਸਾਨੂੰ ਵੀ delhi ਜਾਣ ਦਿਆ ਜਾਵੇ।
ਤੁਸੀਂ ਕੀ ਕਹਿਣਾ ਚਾਹੋਗੇ, ਜੇਕਰ ਤੁਹਾਡੀਆਂ ਇਹ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ ਫੈਸਲਾ ਕੀ ਰਹੇਗਾ ਅਗਲਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਦੇਖੋ ਜੀ ਇੱਥੇ ਤੱਕ ਹੀ ਕਹਿੰਦੇ ਆ ਮੋਦੀ ਸਾਹਿਬ ਨੂੰ ਵੀ ਭਾਈ ਅਸੀਂ ਇੱਥੇ ਬੈਠੇ ਹਾਂ, ਇੱਥੇ ਤੂੰ ਮਸਲਾ ਹੱਲ ਕਰਾ ਕੇ ਸਾਨੂੰ ਵਾਪਸ ਕਰ ਦੇ। ਜੇ ਅਸੀਂ ਗਾਹਾਂ ਚਲੇ ਗਏ ਨਾ ਤਾਂ ਤੈਨੂੰ ਨੱਕ ਡੁਬੋ ਕੇ ਮ.ਰ.ਨਾ ਪੈ ਜਾਊਗਾ, ਲਾਹਨਤ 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 ਹੋਊਗੀ ਤੇਰੇ ਪਰ, ਕਿ ਪਹਿਲਾਂ ਵੀ ਤੇਰੇ ਕੋਲ ਅਸੀਂ ਬੈਠੇ ਰਹੇ ਹਾਂ, ਹੁਣ ਵੀ 2026 ਦੇ ਵਿੱਚ ਬਿਲਕੁਲ ਤੂੰ ਜ਼ੀਰੋ ਹੋ ਜਾਏਗਾ। ਆਪਣੇ ਆਪ ਫੈਸਲੇ ਹੁੰਦੇ ਜਾਣਗੇ, ਯੂਨੀਅਨ ਦੀ ਚੜ੍ਹਾਈ ਹੋਊਗੀ, ਮੋਦੀ ਦੀ ਉਤਰਾਈ ਹੋਊਗੀ।
ਠੀਕ ਹੈ, ਠੀਕ ਹੈ।
ਵੀ ਅਸੀਂ ਤਾਂ ਇੱਥੇ ਤੱਕ ਹੀ ਹੁਣੇ ਕਹਿੰਦੇ ਵੀ ਤੂੰ ਇੱਥੇ ਆ ਕੇ ਮਸਲਾ ਹੱਲ ਕਰ ਦੇ, ਜੇ ਨਹੀਂ ਤਾਂ Haryana ਸਰਕਾਰ ਬਾਰਡਰ ਖੋਲ੍ਹ ਦੇਵੇ, ਅਸੀਂ ਅੱਗੇ ਜਾਈਏ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਮੰਗਾਂ ਨੂੰ ਲੈ ਕੇ ਆਪਣੀ ਉਹ ਬਜਿੱਦ ਨੇ। ਕਿਹਾ ਜਾ ਰਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਉਦੋਂ ਤੱਕ ਸਾਡਾ ਇਸੇ ਤਰ੍ਹਾਂ ਜਾਰੀ ਰਹੇਗਾ। ਹੁਣ ਦੇਖਣਾ ਹੋਵੇਗਾ 22 ਤਰੀਕ ਨੂੰ ਕੀ ਫੈਸਲਾ ਆਉਂਦਾ, ਉਸ ਤੋਂ ਬਾਅਦ ਹੀ ਜਿਹੜਾ ਕਿ ਅਗਲਾ ਰੁਖ ਅਪਣਾਇਆ ਜਾਵੇਗਾ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, ਰਾਜਪੁਰਾ।